ਜੀ, ਸਭ ਤੋਂ ਪਹਿਲਾਂ ਡਿਜ਼ਾਈਨ ਚੈੱਕ ਕਰ ਲਓ। ਏਅਰ ਫੋਰਸ ਦੇ ਵਿੱਚ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਆ। ਉੱਪਰ ਬਣਿਆ ਹੋਇਆ ਗੋਲਡਨ ਵਰਕ, ਗਲੇ ਦਾ ਸਾਰੀ ਕਢਾਈ ਹੋਈ ਵੀ ਆ, ਬਾਜੂ ਦੇ ਵਰਕ ਹੋਇਆ ਵਾ, ਨਾਲ ਨੀਚੇ ਘੇਰੇ ਦੇ ਕੰਮ ਹੋਇਆ, ਵਿਦ ਸਟਾਲ ਆ, ਵਿਦ ਪਲਾਜ਼ੋ ਆ। ਇਦਾਂ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਅੱਜ ਪੂਰੀ ਵੀਡੀਓ ਦੇ ਵਿੱਚ ਦਿਖਾਣੇ ਆ ਤੇ ਰੇਟ ਕਰਤੇ ਬਹੁਤ ਵਾਜਬ Vivek Garments Nihal Singh ਵਾਲਾ ਤੇ ਜੀ। ਲਓ ਜੀ, ਕਰ ਲਓ ਚੈੱਕ। ਦੂਸਰਾ ਕਲਰ ਆ ਗਿਆ ਇਹਦਾ ਬਲੂ ਕਲਰ ਵੀਰੇ, ਤੇ ਕਢਾਈ ਬਿਲਕੁਲ ਜੈਨੂਅਨ ਉੱਪਰ ਲੱਗੀ ਹੋਈ ਤੇ ਸਾਫ਼ ਉੱਪਰ ਦਿਖ ਰਹੀ ਹੈ, ਕਿਉਂਕਿ ਕਢਾਈ ਸੂਟ ਦੇ ਉੱਪਰ ਦਿਖੇ ਖਿਲਮੀ ਜਿਹੀ ਸੋਹਣੀ ਲੱਗਦੀ ਆ। ਕਲਰ ਬੜੇ ਪਿਆਰੇ ਨੇ। ਇਹ ਵੀਡੀਓ ਦੇ ਵਿੱਚ ਤੁਹਾਨੂੰ ਕੋਟਰਾਈਜ਼, ਵੈਲਵਟ ਔਰ ਵੂਲ ਦੇ ਵਿੱਚ ਤਿੰਨੋਂ ਪਲਾਜ਼ੋ ਸੂਟ ਦਿਖਾਵਾਂਗੇ ਬਹੁਤ ਵਾਜਬ ਰੇਟਾਂ ਤੇ। ਰੇਟ ਦੱਸਦੇ ਆ End ਤੇ, ਕਿਉਂਕਿ ਰੇਟ ਬਹੁਤ ਜ਼ਿਆਦਾ ਜਾਇਜ਼ ਕਰਤੇ ਆ। ਆਨਲਾਈਨ ਜਿਨ੍ਹਾਂ ਨੇ ਪਰਚੇਜ ਕਰਨੇ ਆ, ਸਾਡੇ ਤੋਂ ਨੰਬਰ ਉੱਪਰ ਦਿੱਤਾ ਹੋਇਆ, ਕੰਟੈਕਟ ਕਰ ਲਿਓ। ਲਓ ਜੀ, ਵਾਈਨ ਸ਼ੇਡ ਚੈੱਕ ਕਰ ਲਓ। ਉਸ ਤੋਂ ਬਾਅਦ ਆ ਗਿਆ ਗ੍ਰੀਨ ਕਲਰ। ਵੈਲਵਟ ਦੇ ਉੱਪਰ ਕੱਪੜਾ ਹੁੰਦਾ ਸੌਫਟੀ, ਉਹ ਵਾਲਾ ਕੱਪੜਾ ਹੈਗਾ ਜੀ। ਉੱਪਰ ਦੇਖ ਲਓ ਕੰਮ ਹੋਇਆ ਵਾ, ਕਿੰਨਾ ਪਿਆਰਾ ਸ਼ਾਨਦਾਰ ਕਲਰ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਓਕੇ ਰਿਪੋਰਟ ਪੀਸ ਆ, ਵਿਦ ਸਟਾਲ ਆ, ਵਿਦ ਪਲਾਜ਼ੋ ਆ, ਪਲਾਜ਼ੋ ਪੈਂਟ ਵਾਲਾ ਹੈਗਾ, ਵਿਦ ਪਾਕਟ ਲੱਗੀਆਂ ਹੋਈਆਂ ਨਾਲ ਉਹਦੇ ਜੀ। ਓਕੇ ਰਿਪੋਰਟ, ਜੈਨੂਅਨ ਸੌਫਟ ਕੱਪੜੇ ਨੇ, ਡੇਲੀ ਯੂਜ਼ਿੰਗ ਲਈ ਬਹੁਤ ਵਧੀਆ ਚੀਜ਼ਾਂ ਨੇ। ਨਿੱਕਾ ਮੋਟਾ ਕੋਈ ਪ੍ਰੋਗਰਾਮ ਤੁਹਾਡੇ ਆਂਢ ਗੁਆਂਢ ਹੈਗਾ, ਤੁਸੀਂ ਉੱਥੇ ਪਾ ਕੇ ਚੀਜ਼ਾਂ ਜਾ ਸਕਦੇ ਹੋ। ਕਾਫੀ ਕਲਰ ਚੈੱਕ ਕਰ ਲਓ, ਬਹੁਤ ਸ਼ਾਨਦਾਰ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਆ, ਬਹੁਤ ਸ਼ਾਨਦਾਰ ਕਲਰ ਹੈ ਜੀ। ਪ੍ਰੋਪਰ ਸਾਈਜ਼ ਨੇ, L, XL, double XL ਤੁਹਾਨੂੰ ਮਿਲ ਜਾਣਗੇ। ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਜਾ ਰਹੀ, ਕਿਉਂਕਿ ਰੇਟ ਬਹੁਤ ਇਹਦੇ ਵਿੱਚ ਆਪਾਂ ਜਾਇਜ਼ ਕਰਤੇ ਤੁਹਾਡੇ ਲਈ। ਸ਼ਿਪਿੰਗ ਕਰਤੀ ਹੈ ਪੰਜਾਬ ਵਾਲੀਆਂ ਭੈਣਾਂ ਵਾਸਤੇ ਫ੍ਰੀ। ਲਓ ਜੀ, ਸ਼ਿਪਿੰਗ ਕਰਤੀ ਹੈ ਫ੍ਰੀ ਆਪਾਂ। ਲਓ ਜੀ, ਕਲਰ ਚੈੱਕ ਕਰ ਲਓ ਅਗਲਾ, ਡਾਰਕ ਗ੍ਰੀਨ ਦੇ ਵਿੱਚ ਓਕੇ ਰਿਪੋਰਟ ਪੀਸ ਆ। ਜਿਹੜਾ ਵੀ ਤੁਹਾਨੂੰ ਸਾਈਜ਼ ਚਾਹੀਦਾ ਹੋਵੇ, ਪੀਸ ਪਸੰਦ ਹੋਵੇ, ਤੁਸੀਂ ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਸ਼ਿਪਿੰਗ ਪੰਜਾਬ ਦੇ ਵਿੱਚ ਫ੍ਰੀ ਆ। ਲਓ ਜੀ, ਗਾਜਰੀ ਕਲਰ ਵਿੱਚ ਅਗਲਾ ਪੀਸ ਚੈੱਕ ਕਰ ਲਓ, ਗਲੇ ਤੇ ਹੋਇਆ ਕੰਮ ਚੈੱਕ ਕਰ ਲਓ। ਓਕੇ ਰਿਪੋਰਟ ਪੀਸ ਆ, ਵਿਦ ਸਟਾਲ ਆ ਔਰ ਨਾਲ ਹੀ ਪਲਾਜ਼ੋ। ਸਾਰੇ ਤੁਹਾਨੂੰ ਸੂਟਸ ਮਿਲਣਗੇ ਪ੍ਰੋਪਰ ਇਹਦੇ ਵਿੱਚ ਕੰਪਲੀਟ ਸਾਰੇ। ਲਓ ਜੀ, ਉਸ ਤੋਂ ਬਾਅਦ ਆ ਗਿਆ ਕਾਫੀ ਸ਼ੇਡ, ਬਹੁਤ ਪਿਆਰਾ ਕਲਰ ਹੈ ਜੀ। ਸਾਈਜ਼ ਸਟੈਂਡਰਡ ਸਾਈਜ਼ ਨੇ, XL, double XL ਸਾਰੇ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ। ਲਓ ਜੀ, ਨੀਚੇ ਵੀ ਕੰਮ ਹੋਇਆ ਵਾ ਗਲੇ ਦਾ ਵੀ ਔਰ 3 ਪੀਸ ਸੂਟ ਆ ਗਿਆ ਨਾਲ ਪੂਰਾ। ਲਓ ਜੀ, ਉਸ ਤੋਂ ਬਾਅਦ ਆ ਗਿਆ, ਲਓ ਜੀ, pink colour, light pink colour ਹੈਗਾ, ਬਹੁਤ ਪਿਆਰਾ ਕਲਰ ਆ, ਰਾਊਂਡ ਨੈਕ ਦੇ ਵਿੱਚ ਬਣਿਆ ਹੋਇਆ ਹੈਗਾ ਜੀ। ਨਾਲ ਪਲਾਜ਼ੋ, ਨਾਲ ਸਟਾਲ, ਹਰ ਇੱਕ ਚੀਜ਼ ਤੁਹਾਨੂੰ ਪਰਫੈਕਟ ਸਾਈਜ਼ ਦੇ ਵਿੱਚ ਜੈਨੂਅਨ ਕੱਪੜਿਆਂ ਦੇ ਵਿੱਚ ਮਿਲੂਗੀ। ਉਸ ਤੋਂ ਬਾਅਦ ਆਹ ਵਾਲਾ ਪੀਸ ਚੈੱਕ ਕਰੋ, ਕਿੰਨੀ ਸੋਹਣੀ ਉੱਪਰ ਕੰਮ ਹੋਇਆ ਵਾਗਾ। ਓਕੇ ਰਿਪੋਰਟ ਪੀਸ ਹੈਗਾ ਤੇ ਬਿਲਕੁਲ ਜੈਨੂਅਨ ਚੀਜ਼ਾਂ ਨੇ। ਜਿਨ੍ਹਾਂ ਨੇ ਵੀਡੀਓ ਪਹਿਲੀ ਵਾਰੀ ਕਲਿੱਕ ਕੀਤੀ ਹੈ, ਪੇਜ ਕਰ ਲਿਓ ਫੋਲੋ, ਕਿਉਂਕਿ ਆਪਾਂ ਹਰ ਰੋਜ਼ ਕੁਛ ਨਾ ਕੁਛ ਨਵਾਂ ਵਾਜਬ ਰੇਟਾਂ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਬਹੁਤ ਵਧੀਆ ਸਾਨੂੰ ਪਿਆਰ ਦੇ ਰਹੇ ਨੇ ਆਨਲਾਈਨ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਨੇ, ਪੰਜਾਬ, ਪੰਜਾਬ ਤੋਂ ਬਾਹਰੋਂ ਤੇ ਇੰਡੀਆ ਤੋਂ ਵੀ ਬਾਹਰੋਂ ਜਿਹੜੇ ਫੋਰਨ ਜੁੜੇ ਹੋਏ ਆ, ਬਹੁਤ ਵਧੀਆ ਰਿਸਪੌਂਸ ਆ ਤੁਹਾਡੇ ਸਾਰਿਆਂ ਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਅਸੀਂ। ਲਓ ਜੀ, ਉਸ ਤੋਂ ਬਾਅਦ ਕਰੋ ਅਗਲਾ ਕਲਰ ਚੈੱਕ, ਪੀਚ ਕਲਰ ਦੇ ਵਿੱਚ ਓਕੇ ਰਿਪੋਰਟ ਪੀਸ ਆ। ਜਿਹੜਾ ਤੁਸੀਂ ਇਹ ਵਾਲਾ ਕੱਪੜਾ ਦੇਖ ਰਹੇ ਹੋ, ਇਹਦਾ ਪ੍ਰਾਈਸ ਹੋਣਾਗਾ 850 ਰੁਪਈਆ ਵਿਦ ਸ਼ਿਪਿੰਗ ਪੰਜਾਬ ਦੇ ਵਿੱਚ।
ਇਹ 'ਚ ਤੁਹਾਨੂੰ ਅੱਗੇ ਕੱਪੜੇ ਦਿਖਾਉਂਦੇ, ਉਹਨਾਂ ਦੇ ਰੇਟ ਅੱਡ ਅੱਡ ਹੋਣਗੇ ਤੇ ਉਹਦੀ ਤੁਹਾਨੂੰ ਵੈਰਾਈਟੀ ਵੀ ਅੱਡ ਦਿਖਾਉਣਾਗਾ। ਵੀਡੀਓ ਪੂਰੀ ਦੇਖਿਓ। ਇਹਨਾਂ ਦਾ ਪ੍ਰਾਈਸ ਹੋਣਾ 850। ਉਸ ਤੋਂ ਬਾਅਦ ਆ ਗਏ ਵੂਲਨ ਦਾ ਇੱਦਾਂ। ਇਹ ਤੁਹਾਨੂੰ ਫਰੋਕ ਸਟਾਈਲ ਵਿਦ ਲੈਗੀ ਮਿਲ ਜੂਗੀ ਔਰ ਇਹਦੇ ਵਿੱਚ ਸਟ੍ਰੇਟ ਵੀ ਤੁਹਾਨੂੰ ਮਿਲ ਜਾਣਗੇ। ਲਓ ਜੀ, ਪਹਿਲਾਂ ਫਰੋਕ ਵਾਲੇ ਤੁਹਾਨੂੰ ਮੈਂ ਆਰਟੀਕਲ ਦਿਖਾ ਦੇਵਾਂ। ਲਓ ਜੀ, ਕਰੋ ਚੈੱਕ। ਇਹਨਾਂ ਦੇ ਪ੍ਰਾਈਸ ਅਲੱਗ ਨੇ, ਇਹ ਵੀ ਤੁਹਾਨੂੰ ਦੱਸਦੇ ਆ। ਆ ਲਓ, ਲਓ ਜੀ, ਕਰੋ ਚੈੱਕ। ਨਾਲ ਇੱਦਾਂ ਤੁਹਾਨੂੰ ਇਹਦੇ ਲੈਗੀ ਮਿਲ ਜੂਗੀ, ਬਣੇ ਬਣਾਈ ਕੰਪਲੀਟ ਸੈੱਟ ਆ। ਦੇਖੋ ਕਿੰਨੇ ਪਿਆਰੇ ਪਿਆਰੇ ਖਿਲਮੇ ਜਿਹੇ ਕਲਰ ਆ, ਬਹੁਤ ਸੋਹਣੇ ਡਿਜ਼ਾਈਨ ਨੇ। ਲਓ ਜੀ, ਕਰੋ ਚੈੱਕ। ਲਓ, ਇਹ 'ਚ ਡਿਜ਼ਾਈਨਿੰਗ ਤੁਹਾਨੂੰ ਅਲੱਗ-ਅਲੱਗ ਮਿਲੂ। ਸਾਰਾ ਵੂਲ ਦਾ ਕੱਪੜਾ ਹੈਗਾ। ਦੇਖੋ, ਜਿਹੜੀ ਇਹਦੀ ਲੈਗੀ ਨਾਲ ਮੈਚ ਹੋਈ ਵੀ ਆ, ਉਹ ਵੀ ਓਕੇ ਰਿਪੋਰਟ ਪੀਸ ਹੈਗਾ। ਬਿਲਕੁਲ ਜੈਨੂਅਨ ਚੀਜ਼ਾਂ ਨੇ, ਸਟੈਂਡਰਡ ਪੂਰੇ ਸਾਈਜ਼ ਨੇ। ਇਕੱਲੀ ਫਰੋਕ ਵੀ ਤੁਸੀਂ ਯੂਜ਼ ਕਰ ਸਕਦੇ ਹੋ ਔਰ ਸੈੱਟ ਤਾਂ ਪੂਰੇ ਕੰਪਲੀਟ ਹੈਗੇ ਹੀ ਆ। ਇਹ ਸਟਾਲ ਤੋਂ ਬਿਨਾਂ ਨੇ। ਆ ਦੇਖੋ, ਪੂਰੇ ਕੰਫਰਟ ਪੀਸ ਨੇ, ਓਕੇ ਰਿਪੋਰਟ ਚੀਜ਼ਾਂ ਨੇ, ਬਹੁਤ ਜੈਨੂਅਨ ਯੂਨੀਕ ਜਿਹੀਆਂ ਆਈਟਮਾਂ ਨੇ। ਪੂਰੀ ਸਰਦੀ ਜਿਹੜੀ ਪੈਂਦੀ ਹੈ, ਇਹਨਾਂ ਨਹੀਂ ਰੁਕਣੀ ਆ। ਫਟਾਫਟ ਤੁਸੀਂ ਬਾਏ ਕਰ ਲਓ ਕਿਉਂਕਿ ਲਿਮਟਿਡ ਸਟਾਕ ਰਹਿ ਗਿਆ ਹੈਗਾ ਪਿੱਛੇ। ਵਾਜਬ ਰੇਟਾਂ ਦੇ ਕਰਕੇ ਦੇ ਰਹੇ ਆ। ਇਹਦੀ ਸ਼ਿਪਿੰਗ ਵੀ ਤੁਹਾਨੂੰ ਜਾਇਜ਼ ਰੇਟਾਂ ਦੇ ਕਰਕੇ ਦੇ ਦਾਂਗੇ, ਸ਼ਿਪਿੰਗ ਫ੍ਰੀ ਹੈ ਇਹਦੀ। ਤੇ ਜਿਹੜੇ ਪ੍ਰਾਈਸ ਆ ਇਹਦੇ, ਇਹ ਚੀਜ਼ ਦੇ ਸਿਰਫ ਤੁਹਾਨੂੰ ਲੱਗਣਾ 650 ਰੁਪਏ ਵਿਦ ਸ਼ਿਪਿੰਗ। ਵਿਦ ਸ਼ਿਪਿੰਗ 650 ਰੁਪਏ ਰੇਟ ਹੈ ਜੀ, ਜਿਹੜਾ ਵੂਲ ਦਾ ਕੱਪੜਾ ਹੋਊਗਾ। ਜਿਹੜੀ ਤੁਸੀਂ ਵੀਡੀਓ 'ਚ ਪਹਿਲਾਂ ਦੇਖਿਆ, ਉਹਨਾਂ ਦਾ ਰੇਟ ਹੈਗਾ 850 ਰੁਪਏ ਵਿਦ ਸ਼ਿਪਿੰਗ ਔਰ ਇਹਨਾਂ ਦਾ 650 ਰੁਪਏ ਵਿਦ ਸ਼ਿਪਿੰਗ। ਲਓ ਜੀ, ਆਹ ਲਓ, ਕਰ ਲਓ ਚੈੱਕ। ਡਿਜ਼ਾਈਨਿੰਗ ਬਹੁਤ ਹੈ ਇਹਦੇ ਵਿੱਚ। ਜਿੰਨਾ ਵੀ ਤੁਹਾਨੂੰ ਜਿਹੜੀ ਵੀ ਆਈਟਮ ਚਾਹੀਦੀ ਹੈ, ਤੁਸੀਂ ਨੰਬਰ ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹ 'ਤੇ ਫ੍ਰੀ ਸਾਈਜ਼ ਹੁੰਦੇ ਆ ਜੀ ਫਰੋਕ ਦੇ ਨਾਲ। ਲਓ, ਕਰ ਲਓ ਚੈੱਕ। ਆਹ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ ਕਿਉਂਕਿ ਤੁਹਾਡੇ ਲਈ ਬਹੁਤ ਵਧੀਆ ਚੀਜ਼ਾਂ ਵਾਜਬ ਰੇਟਾਂ 'ਤੇ ਭਾਲ ਭਾਲ ਕੇ ਅਸੀਂ ਲੈ ਕੇ ਆਉਂਦੇ ਆ। ਤੇ ਲਓ ਜੀ, ਕਰ ਲਓ ਚੈੱਕ। ਇਹ ਸਾਰੀ ਵੈਰਾਈਟੀ ਤੁਹਾਨੂੰ ਮਿਲ ਜੂਗੀ। ਆ ਲਓ, ਇਹਦੇ ਵਿੱਚ ਨਾਲ ਹੀ ਤੁਹਾਨੂੰ ਮਿਲ ਜਾਣਾਗਾ। ਆ ਲਓ, ਕਰੋ ਚੈੱਕ, ਰੈੱਡ ਕਲਰ ਦੇ ਵਿੱਚ। ਲਓ ਜੀ, ਰੈੱਡ ਕਲਰ ਦੇ ਵਿੱਚ ਬਹੁਤ ਸੋਹਣਾ ਪੀਸ ਹੈਗਾ। ਇਹ ਸਟ੍ਰੇਟ ਕੁੜਤੀ ਹੈ, ਨਾਲ ਇਹਦੇ ਖੁੱਲ੍ਹੇ ਵਾਲਾ ਤੁਹਾਨੂੰ ਪਲਾਜ਼ੋ ਮਿਲ ਜੂਗਾ। ਲਓ ਜੀ, ਸਟ੍ਰੇਟ ਕੁੜਤੀ ਹੈ, ਨਾਲ ਇਹਦਾ ਪਲਾਜ਼ੋ ਆ। ਓਕੇ ਰਿਪੋਰਟ ਪੀਸ ਆ, ਪਿਓਰ ਵੂਲ ਦੇ ਵਿੱਚ ਆ, ਪਿਓਰ ਦੇ ਵਿੱਚ। ਤੇ ਲਓ ਜੀ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇੱਦਾਂ ਦੀ ਵੈਰਾਈਟੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਸਿਰਫ 650 ਰੁਪਏ ਵਿੱਚ।